ਅਲਬੇਲਾ ਜੀ ਦੇ ਜਿਹਨੂੰ ਵੀ ਹੱਥ ਲਾਤਾ ਸੋਹਣਾ ਬਣ ਗਿਆ।
ਸਾਡਾ ਇੱਕ ਮਿੱਤਰ ਨਿਹਾਲ ਸਿੰਘ ਵਾਲੇ ਤੋਂ ਗੋਰਾ ਪਹਿਲਵਾਨ ਹੈ ਜੀ।
ਅੱਛਾ।
ਡੈਥ ਹੋ ਗਈ ਉਹਦੀ ਹੁਣ, ਬੜਾ ਪਿਆਰਾ ਸੀ ਤੇ ਉਹਦੇ ਨਾਲ ਇੱਕ ਮੁੰਡਾ ਖੇਡਦਾ ਸੀ ਨਾਲ, ਸਿੱਖਦਾ ਸੀ ਘੋਲ ਪਹਿਲਵਾਨੀ, ਤੇ ਉਹਦੀ ਆਵਾਜ਼ ਵਧੀਆ ਲੱਗੀ ਤੇ ਮਾਸਟਰ ਜੀ ਅਲਬੇਲਾ ਸਾਹਿਬ ਉਹ ਲਿਆਏ ਉਹਨਾਂ ਨੂੰ। ਜੋ ਲਿਆਂਦਾ ਉਹ ਮੁੰਡਾ ਫਿਰ ਨਿਰਮਲ ਗਿੱਲ ਬਣ ਕੇ ਦੁਨੀਆ ਤੇ ਫੇਮਸ ਹੋਇਆ।
ਮਤਲਬ ਜਿਹੜੇ ਵੀ ਪਿੰਡ ਗਏ, ਜਿਹੜੇ ਵੀ ਸ਼ਹਿਰ ਗਏ,
ਬਹੁਤ ਜ਼ਿਆਦਾ ਚੇਲੇ ਆ ਉਹਨਾਂ ਦੇ।
ਚੇਲੇ ਨਾ, ਕੋਈ ਅਜਿਹਾ ਪਿੰਡ ਨਹੀਂ, ਕੋਈ ਅਜਿਹਾ ਸ਼ਹਿਰ ਨਹੀਂ ਜਿੱਥੇ ਅਲਬੇਲਾ ਜੀ ਨੂੰ ਇਦਾਂ ਦੇ ਸ਼ਾਗਿਰਦ ਜਾਂ ਚੁੱਕ ਕੇ ਇੰਨੇ ਹੀਰੋ ਬਣਾਏ ਹੈ।
ਗੀਤਕਾਰ ਬਹੁਤ ਬਿਲਕੁਲ ਜੀ ਬਿਲਕੁਲ। ਅਸੀਂ ਜਿਹੜੇ ਪਿੰਡ ਜਾਂਦੇ ਤਕਰੀਬਨ ਉਹਨਾਂ ਸਮਿਆਂ 'ਚ ਲੋਕ ਕਿਸੇ ਨੇ ਕਾਪੀ ਲੈ ਕੇ ਆਉਣਾ ਵੀ ਮੈਂ ਗੀਤ ਰਿਕਾਰਡ ਮੇਰਾ ਦੇਖੋ, ਆ ਗੀਤ ਦੇਖੋ। ਉਹਨਾਂ ਨੇ ਜਿਹਦਾ ਗੀਤ ਚੰਗਾ ਲੱਗਿਆ ਰਿਕਾਰਡ ਕੀਤਾ, ਜਿਹਦਾ ਗੀਤ ਸਾਨੂੰ ਕੋਈ ਢਾਡੀ ਲਾਈਨ ਚੰਗਾ ਲੱਗਿਆ ਸੀ ਉਹ ਰਿਕਾਰਡ ਕੀਤਾ। ਤੇ ਕਿਸੇ ਦਾ ਮਨ ਨਹੀਂ ਤੋੜਿਆ ਵੀ ਤੈਨੂੰ ਵਧੀਆ ਨਹੀਂ ਲਿਖਣਾ ਆਉਂਦਾ, ਸਗੋਂ ਉਹਨੂੰ ਦੱਸਿਆ ਵੀ ਇਸ ਤਰ੍ਹਾਂ ਲਿਖ, ਇਸ ਤਰ੍ਹਾਂ ਗਾ। ਤੇ ਇਹ ਢਾਡੀ ਜੱਗ ਦੇ ਖੇਤਰ ਵਿੱਚ ਆਏ ਤਾਂ ਬਹੁਤ ਜ਼ਿਆਦਾ ਚੇਲੇ ਬਣੇ, ਜਿਹਦੇ ਵਿੱਚ ਗਿਆਨੀ ਬਲਜਿੰਦਰ ਸਿੰਘ ਜੀ ਬਗੀਚਾ ਭਾਈ ਰੂਪੇ ਵਾਲੇ, ਤੇ ਜਾਂ ਹੋਏ ਇੰਦਰਜੀਤ ਸਿੰਘ ਜੀ ਤੀਰ, ਇਹ ਬੋਹੜ ਸਿੰਘ ਖੁਸ਼ਦਿਲ, ਤੇ ਸਾਡੇ ਪਰਮਿੰਦਰ ਸਿੰਘ ਜੀ ਸਹੌਰ, ਫਿਰ ਬਹੁਤ ਜ਼ਿਆਦਾ ਢਾਡੀ ਇਸ ਤਰ੍ਹਾਂ।